ਨਹੀਂ ਹੈਗੀ ਪੁੱਤ ਦਾ ਘਰ ਵਸੇ।
ਭੈਣ ਜੀ, ਗੱਲ ਸੁਣ ਲਓ, ਇੱਕ ਮਿੰਟ ਗੱਲ ਸੁਣ ਲਓ।
ਨਹੀਂ, ਤੁਸੀਂ ਚਾਹੁੰਦੇ ਨਹੀਂ ਤੁਸੀਂ ਕਿਉਂ ਨਾ ਕਰੀਏ ਜਦੋਂ ਮੁੰਡਾ ਰੱਖਣਾ ਪਿਆ ਤੁਸੀਂ ਤੁਹਾਡਾ ਫਰਜ਼ ਨਹੀਂ ਬਣਦਾ ਬੋਲਣ ਦਾ ਵਿੱਚ। ਜਦੋਂ ਮੁੰਡਾ ਰੱਖਦਾ ਪਿਆ ਵਾ ਦੋਨੇ ਜਨਾਨੀਆਂ, ਫਿਰ ਤੁਸੀਂ ਵਿੱਚ ਕਿਉਂ ਦੋਨਾਂ ਜੀਆਂ ਚ ਬੋਲਦੇ ਆ?
ਰੱਖਦਾ ਮੁੰਡਾ ਸੀ ਕਹਿੰਦੇ। ਨਹੀਂ, ਇਹਨਾਂ ਦਾ ਵੀ ਕੌਣ ਦਾ ਵਿਆਹ ਕਰਾ ਇਹਨਾਂ ਉਹਦੀਆਂ ਮੇਰੇ ਤੱਕ
ਜਦੋਂ ਪਿਓ ਨੇ ਕਹਿਤਾ ਰੱਖਣਾ ਵੀ ਤੁਸੀਂ ਕਿੱਦਾਂ ਕਹਿ ਦਿੱਤਾ ਵੀ ਕੁੜੀ ਛੱਡ ਕੇ ਜਾਓ, ਪੋਤੀ ਛੱਡਣੀ ਆ, ਨੋਹ ਨਹੀਂ ਰੱਖਣੀ ਹੈਗੀ।
ਨਹੀਂ। ਨਹੀਂ, ਤੁਸੀਂ ਕਹਿੰਦੇ ਕੁੜੀ ਕੀ ਕਰੂਗੀ?
ਲੜਾਈ ਦੀ ਸਾਰੀ ਤੁਸੀਂ ਆ, ਤੁਸੀਂ ਤੁਹਾਡੀ ਗਲਤੀ ਆ।
ਇਹ ਗਲਤੀ ਹੈ ਜੀ। ਕਿਉਂ ਸਰਪੰਚ ਸਾਹਿਬ, ਇਹ ਨਹੀਂ ਗਲਤੀ?
ਕਰੂਗੀ ਕੁੜੀ?
ਇਹਨੂੰ ਤੁਸੀਂ ਸਮਝਾਓ ਸਾਈਡ ਤੇ ਕਰਕੇ।
ਉਹਦਾ ਕੰਮ ਬਣਦਾ ਵਿਗੜੇ ਕੰਮ ਨੂੰ ਸਵਾਰਨਾ।
ਤੁਸੀਂ ਤਾਂ ਧੱਕਾ ਦਿੰਦੇ ਪਏ ਆ।
ਉਹਦਾ ਕੰਮ ਹੱਕ ਬਣਦਾ ਵਿਗੜੇ ਕੰਮ ਨੂੰ ਨੇੜੇ ਲਾਉਣਾ।
ਬਹਿ ਜਾਓ, ਇਹਨੂੰ ਲੈ ਜਾਓ ਬਾਹਰੇ, ਸਮਝਾ ਲਓ।
ਕਹਿਣਾ ਚਾਹੀਦਾ ਵੀ ਇੱਕ ਮਿੰਟ, ਜੇ ਉਹਨੇ ਗਲਤੀਆਂ ਕਰੀਆਂ ਮਾਫੀ ਮੰਗਾ ਦਿੰਦੇ ਆ, ਮਾਫੀ ਮੰਗ ਕੇ ਪਰ ਇੱਥੇ ਰਹੂਗੀ।
ਨਹੀਂ ਰਹਿ ਪਏ, ਅਸੀਂ ਕਦੋਂ ਕਹਿੰਦੇ ਨਾ ਗੱਲ ਤਾਂ ਸੀ ਵੀ ਇੰਨੇ ਸਾਲ ਹੋ ਗਏ ਵਿਆਹ ਨੂੰ, ਉਹਨੇ ਕੋਈ ਗੱਲ ਹੀ ਨਹੀਂ ਕਰਦੇ।
ਇਹ ਨਾ ਕਹੋ ਵੀ
ਹੁਣ ਤਾਂ ਅਸੀਂ
ਉਹਦਾ ਚਾਚੇ ਨੇ ਪੂਰਾ ਕਹਿੰਦੇ ਮੈਂ ਨਹੀਂ ਜਾਣਾਗਾ।
ਦੇਖ ਸਕਦੇ ਹੋ ਦੋਸਤੋ, ਆਹ ਬੱਚੀ ਹੈ। ਕੀ ਨਾਮ ਹੈ ਬੱਚੀ ਦਾ? ਹੈ ਪੁੱਤ?
ਤਸਲੀਨ।
ਡੈਡੀ ਲਵੇ ਆਉਣਾ ਚਾਹੁੰਦੀ ਹੈ?
ਇਹਨੂੰ ਪਤਾ ਨਹੀਂ ਹੈ।
ਪਤਾ ਨਹੀਂ ਤੈਨੂੰ?
ਨਹੀਂ ਜੀ, ਇਹ ਛੇ ਮਹੀਨਿਆਂ ਦੀ ਸੀ ਸਿਰਫ।
ਅੱਛਾ, ਛੇ ਮਹੀਨਿਆਂ ਦੀ ਸੀ ਜਦੋਂ ਆ ਗਈ ਸੀ।
ਹਾਂਜੀ, ਜਦੋਂ
ਆ ਲੈ ਲਓ, ਪਤੀ ਨਹੀਂ ਬੱਚੀ ਨੂੰ ਹੁਣ ਵੀ ਡੈਡੀ ਕੌਣ ਹੈ ਮੇਰਾ। ਖਾਈ ਮੋਗੇ ਜ਼ਿਲ੍ਹੇ ਚ ਪੈਂਦਾ ਹੈ।
ਹੁਣ ਮੈਂ ਜੇਲ੍ਹ ਦੇ ਵਿੱਚੋਂ ਆਇਆ, ਅੱਜ ਤੋਂ ਪਹਿਲਾਂ ਮੈਂ ਨੌ ਵਾਰੀ ਜੇਲ੍ਹ ਜਾ ਚੁੱਕਿਆ।
ਪਹਿਲੇ ਦਿਨ ਤੋਂ ਸਾਡੇ ਕੋਲ ਆਏ, ਕੀ ਕਹਿ ਕੇ ਆਏ ਸੀ ਵੀ ਮੇਰੇ ਕੋਲ ਨਾ ਘਰ ਹੈਗਾ ਵਾ, ਨਾ ਮੇਰੇ ਕੋਲ ਦੁਕਾਨਾਂ ਵਾ, ਮੈਂ ਤੇ ਪਾਟੇ ਕੱਪੜੇ ਪਾ ਗਿਆ ਸੀ। ਹੁਣ ਤੇਰੇ ਕੋਲ ਸਾਰਾ ਕੁਝ ਨਿਕਲ ਆਇਆ।
ਜੇਲ੍ਹ ਜਾਣ ਦਾ ਕਾਰਨ ਕੀ ਬਣਿਆ?
ਖਰਚਾ ਦਾ ਕੇਸ ਜਾਣੀ ਜਿਹੜਾ ਮੈਂ ਲਾਇਆ ਹੋਇਆ ਸੀਗਾ, ਖਰਚਾ ਮੇਰੇ ਕੋਲ ਨਹੀਂ ਸੀ ਭਰਿਆ ਜਾਂਦਾ, ਉਹਦੇ ਵਿੱਚ ਮੈਨੂੰ ਜੇਲ੍ਹ ਜਾਣਾ ਪਿਆ।
ਵੀ ਸਾਰੀਆਂ ਗੱਲਾਂ ਪਿਛਲੀਆਂ ਮਤਲਬ ਟੋਆ ਪੱਟ ਕੇ ਦੱਬੋ, ਅੱਜ ਦੀ ਗੱਲ ਕਰੋ। ਅੱਜ ਅਸੀਂ ਕੁੜੀ ਨੂੰ ਛੱਡਣਾ ਆ, ਕੁੜੀ ਦਾ ਜਿਹੜਾ ਹੱਕ ਬਣਦਾ ਉਹ ਦਿਓ, ਬਸ ਦੂਜੀ ਗੱਲ ਨਹੀਂ।
ਕੇਸ ਵੀ ਵਾਪਸ ਲੈ ਜਾਣਗੇ।
ਕੇਸ ਨੂੰ ਸਭ ਵਾਪਸ ਲੈ ਜਾਣਗੇ। ਤੁਸੀਂ ਸਾਡੇ ਨਾਲ ਇੱਕ ਗੱਲ ਕਲੀਅਰ ਕਰੋ ਵੀ ਕੁੜੀ ਨੂੰ ਅਸੀਂ ਵਸਾ ਕੇ ਰਾਜੀ ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਮੋਗੇ ਜ਼ਿਲ੍ਹੇ ਦੇ ਪਿੰਡ ਖਾਈ ਪਿੰਡ ਦੇ ਵਿੱਚ ਖੜਿਆ। ਚੰਨਣਾਲ ਤੋਂ ਲੜਕੀ ਵਿਆਹੀ ਹੋਈ ਹੈ ਖਾਈ ਪਿੰਡ, ਤੇ ਇੱਕ ਮੁਸਲਮਾਨ ਪਰਿਵਾਰ ਦੇ ਵਿੱਚੋਂ ਜੋ ਰਸਬੂਤ ਚੱਲ ਰਿਹਾ ਆਪਸ ਦੇ ਵਿੱਚ, ਉਹਦਾ ਅੱਜ ਘਰ ਵਸਾਉਣ ਅੱਜ ਖਾਈ ਪਿੰਡ ਦੇ ਵਿੱਚ ਆਏ ਹੋਏ ਆ। ਅੱਗੇ ਕੀ ਗੱਲਬਾਤ ਹੁੰਦੀ ਹੈ ਤੁਹਾਨੂੰ ਸਾਰੀ ਸਾਹਮਣੇ ਲੈ ਕੇ ਆਵਾਂਗੇ।
ਬਸਾ ਲਾਂਗੇ ਹੁਣ ਵੀ ਮੈਂ
ਵਸਾ ਲਾਂਗੇ ਨਹੀਂ, ਵਸਾਵਾਂਗੇ।
ਹਾਂ, ਬਸਾਵਾਂਗੇ।
ਐਂ ਕਹੋ।
ਬਸਾਵਾਂਗੇ।
ਦੇਖੀ ਅੱਜ।
ਤੁਸੀਂ ਦਾਦਾ ਜੀ ਇਹਦੇ ਕਿੰਨਾ ਸਾਲ ਹੋ ਗਏ ਜੀ ਵਿਆਹ ਨੂੰ ਆਪਣੇ ਲੜਕੇ ਦੇ ਨੂੰ?
ਇਹ ਪੰਦਰਾਂ ਚ ਹੋਇਆ ਸੀ।
ਪੰਦਰਾਂ ਚ। ਕਿਹੜੇ ਪਿੰਡੋਂ ਵਿਆਹ ਕੇ ਲਏ ਸੀ ਉਹਨਾਂ ਨੂੰ?
ਰਾਏ ਸਾਹਿਬ ਤੋਂ।
ਰਾਏ ਸਰ ਤੋਂ। ਠੀਕ। ਆਪਣੀ ਪਤਨੀ ਹੋਈ?
ਹਾਂਜੀ।
ਕਿਵੇਂ ਫਿਰ ਕਈ ਸਾਲ ਹੋ ਗਏ ਹੁਣ ਜੇ ਕਹਿੰਦੀ ਪੇਕੇ ਬੈਠੀ ਨੂੰ?
ਇਹਨਾਂ ਨੂੰ ਹੋ ਗਏ ਉਹ ਛੇ ਕੁ ਮਹੀਨੇ ਬਸੇ ਸੀਗੇ, ਫਿਰ ਉਸ ਤੋਂ ਬਾਅਦ ਦੇ ਵਿੱਚ ਤਾਂ ਪੰਚਾਇਤਾਂ ਨਾਲ ਵੀ ਚਾਰ ਪੰਜ ਵਾਰੀ ਲੈ ਕੇ ਆਏ।
ਕੀ ਕਾਰਨ ਬਣਿਆ ਇਹ ਜਿਹਾ?
ਕਾਰਨ ਤਾਂ ਇਹਨਾਂ ਦਾ ਕੋਈ ਬਾਹਲਾ ਹੈ ਨਹੀਂ ਸੀਗਾ, ਕੋਈ ਲੜਕੇ ਦਾ ਕੋਈ ਬਾਹਲਾ ਗਏ ਵੀ ਨਹੀਂ ਹੈ, ਕੋਈ ਲੜਾਈ ਝਗੜਾ ਹੋਇਆ ਹੋਵੇ। ਗੱਲਾਂ ਥੋੜੀਆਂ ਥੋੜੀਆਂ ਘਰ ਵਿੱਚ ਹੁੰਦੀਆਂ ਮਾੜੀਆਂ ਮੋਟੀਆਂ, ਕੋਈ ਬਾਹਲੀ ਵੱਡੀ ਗੱਲ ਨਹੀਂ।
ਯਾਨੀ ਕਿ ਜੇ ਕਹਦੀ ਮਸਲਾ ਹੋ ਜਾਊਗਾ ਸੈੱਟ?
ਹੋ ਜੂਗੀ।
ਸਹਿਮਤ ਹੋ ਤੁਸੀਂ?
ਸਹਿਮਤ ਹਾਂ।
ਕਿਉਂ ਭਾਈ?
ਇੱਕ ਮਿੰਟ ਖੜ ਜਾ, ਇੱਕ ਮਿੰਟ।
ਬਸਣਾ ਚਾਹੁੰਦੇ ਹੋ?
ਹਾਂਜੀ ਬਾਬਾ।
ਕੀ ਨਾਮ ਹੈ ਭਾਈ?
ਸੁਖਵਿੰਦਰ ਬੀਬੀ।
ਸੁਖਵਿੰਦਰ ਵੀ ਦੇਖ ਸਕਦੇ ਹੋ ਵੀ ਇਹ ਵੀ ਬਸਣਾ ਚਾਹੁੰਦੀ ਹੈ। ਆਪਣਾ ਕੀ ਨਾਮ ਹੈ ਜੀ?
ਅਕਬਰ ਖਾਨ।
ਅਕਬਰ ਖਾਨ। ਦੇਖ ਸਕਦੇ ਹੋ ਵੀ ਦੋਏ ਸ਼ੁਰੂਆਤ ਚ ਇਹਨਾਂ ਨੇ ਦੋਵਾਂ ਨੇ ਗੱਲ ਰੱਖੀ ਹੈ ਵੀ ਅਸੀਂ ਦੋਏ ਤਿਆਰ ਹਾਂ ਬਸਣ ਨੂੰ।
ਹਾਂ, ਪੰਚਾਇਤਾਂ ਨੇ ਦੱਸਿਆ ਸੀਗਾ ਜਦੋਂ ਮੈਂ ਜੇਲ੍ਹ ਦੇ ਵਿੱਚੋਂ ਆਇਆ, ਅੱਜ ਤੋਂ ਪਹਿਲਾਂ ਮੈਂ ਨੌ ਵਾਰੀ ਜੇਲ੍ਹ ਜਾ ਚੁੱਕਿਆ। ਇਹਨਾਂ ਨੂੰ ਜੇਲ੍ਹ ਜਾਣ ਤੋਂ ਜਦੋਂ ਮੈਂ ਜੇਲ੍ਹ ਦੇ ਵਿੱਚੋਂ ਆਇਆ, ਉੱਥੇ ਇਹਨਾਂ ਨੂੰ ਮੈਂ ਕਿਹਾ ਸੀਗਾ, ਮਿਲਣ ਵਾਸਤੇ ਆਇਆ ਸੀਗਾ ਜੇਲ੍ਹ ਤੋਂ ਨਿਕਲਣ ਤੋਂ ਬਾਅਦ ਬਾਅਦ ਚ ਜਿੱਦਾਂ ਕਿ ਜੇਲ੍ਹ ਦੇ ਵਿੱਚੋਂ ਮੇਰੀ ਤਰੀਕ ਪਈ ਸੀਗੀ, ਉੱਥੇ ਉੱਥੇ ਇਹਨਾਂ ਨੇ ਕਿਹਾ ਸੀਗਾ ਵੀ ਹਾਂ, ਜੱਜ ਸਾਹਿਬ ਨੇ ਬੈਠ ਕੇ ਸਾਡਾ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਕੀਤੀ ਸੀ। ਉੱਥੇ। ਉਹਨਾਂ ਨੇ ਕਿਹਾ ਵੀ ਤੁਸੀਂ ਦੋਨੇ ਤਰ੍ਹਾਂ ਬੈਠ ਕੇ ਪਿੱਛੇ ਗੱਲ ਕਰੋ। ਇਹਨੇ ਅ, ਮੈਨੂੰ ਕਹਿੰਦਾ ਵੀ ਤੁਸੀਂ ਵਸਾਉਣ ਵਾਸਤੇ ਤਿਆਰ ਆ? ਮੈਂ ਕਿਹਾ ਜੀ ਹਾਂ, ਮੈਂ ਲਿਜਾਣ ਵਾਸਤੇ ਤਿਆਰ ਆ, ਵੀ ਮੈਂ ਅੱਜ ਹੀ ਤੋਰ ਦੋ, ਇੱਥੋਂ ਲਿਆ ਜਾਓ ਉਹਨਾਂ ਨੂੰ। ਤੇ ਉਹ ਕਹਿੰਦੇ ਠੀਕ ਹੈ। ਤੇ ਉਦੋਂ ਪਹਿਲਾਂ ਵੀ ਇਹ ਜਿਹੜਾ ਹੈਗਾ ਸਾਡਾ ਰਾਜੀਨਾਮਾ ਜਾਣੀ ਗਵਰਨਮੈਂਟ ਸੈੱਲ ਦੇ ਵਿੱਚ ਹੋਇਆ ਵਾ, ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਵੀ ਪਿਆ, ਜਿਹਦੇ ਰਾਜੀਨਾਮਾ ਕਰਵਾਇਆ। ਰਾਜੀਨਾਮਾ ਕਰਵਾਉਣ ਸਾਰ ਮੈਂ ਕਹਤਾ ਸੀ, ਮੈਂ ਕਿਹਾ ਲੈ ਕੇ ਜਾਣ ਵਾਸਤੇ ਤਿਆਰ ਹਾਂ। ਸਾਡਾ ਲਿਖ ਲਿਖਾ ਹੋ ਗਿਆ, ਸਭ ਕੁਝ ਹੋ ਗਿਆ। ਉਦੋਂ ਬਾਅਦ ਦੇ ਵਿੱਚ ਇਹ ਮੁੱਕਰ ਕੇ ਕਹਿੰਦੇ ਵੀ ਅਸੀਂ ਜਾਣਾ ਨਹੀਂ। ਲਿਖ ਲਿਖਾ ਦੇ ਵਿੱਚ ਸਾਡੇ ਕੋਲ ਲਿਆਉਣ ਨੂੰ ਤਿਆਰ ਸੀ ਉਦੋਂ ਹੀ।
ਤੁਸੀਂ ਲੈਣ ਨੂੰ ਤਿਆਰ ਸੀ ਲਿਆਉਣ ਨੂੰ?
ਫਿਰ ਇਹ ਕਹਿੰਦੇ ਅਸੀਂ ਜਾਣਾ ਨਹੀਂ ਹੈਗਾ, ਵੀ ਮੇਰੀ ਮੰਮੀ ਦੇ ਹੱਥ ਤੇ ਚਾਹ ਪੈ ਗਈ, ਮੈਂ ਇੱਕ ਹਫ਼ਤੇ ਬਾਅਦ ਆਊ। ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ, ਇੱਕ ਹਫ਼ਤੇ ਬਾਅਦ ਆਏ। ਇੱਕ ਹਫ਼ਤੇ ਬਾਅਦ ਦੇ ਵਿੱਚ ਕਾਲਾ ਆ ਗਿਆ ਸੀ।
ਵਧੀਆ ਗੱਲ ਇਹ ਜਿਹੜੀ ਵੂਮਨ ਸੈੱਲ ਚ ਜਾਂ ਕੋਰਟ ਚ ਜੋ ਵੀ ਗੱਲ ਹੋਈ ਹੈ।
ਬਾਬਾ ਜੀ, ਜੋ ਪਹਿਲਾਂ ਬੋਲ ਰਿਹਾ ਉਹ ਸਭ ਝੂਠ ਆ। ਹਾਂ, ਵੂਮਨ ਸੈੱਲ ਦੇ ਵਿੱਚ ਸਾਡਾ ਸਮਝੌਤਾ ਹੋਇਆ ਸੀ। ਉਹਦੇ ਵਿੱਚ ਮਤਲਬ ਮੇਰੀ ਮੰਮੀ ਜਿੱਦੇ ਮ- ਕੁੱਟਮਾਰ ਹੋਈ ਆ, ਮੈਨੂੰ ਲੈ ਕੇ ਗਏ ਆ, ਉਹ ਡਿਪਰੈਸ਼ਨ ਦੇ ਵਿੱਚ ਚਲੀ ਗਈ। ਸਵੇਰੇ ਉਹਦੇ ਤੇ ਚਾਹ ਪੈ ਗਈ। ਬਾਕੀ ਇਹਨਾਂ ਨੇ ਸਮਝੌਤੇ ਦੇ ਵਿੱਚ ਇਹ ਲਿਖਿਆ ਸੀ, ਕਿਉਂਕਿ ਮੈਨੂੰ ਕੱਲਾ ਉੱਪਰ ਚਵਾਰਾ ਦਿੱਤਾ ਗਿਆ ਸੀ, ਜਿਹਦੇ ਵਿੱਚ ਇਹ ਮਤਲਬ ਮੇਰੇ ਤੇ ਇਲਜ਼ਾਮ ਲਾਉਂਦੇ ਸੀ ਵੀ ਇਹ ਜਾ ਕੇ ਚਵਾਰੇ 'ਚ ਪੈ ਜਾਂਦੀ ਹੈ ਤੇ ਸਾਡੇ ਘਰ ਦਾ ਕੋਈ ਕੰਮ ਨਹੀਂ ਕਰਦੀ। ਮੈਂ ਉੱਥੇ ਇਹੀ ਕਿਹਾ ਸੀਗਾ ਵੀ ਜੇ ਮੈਂ ਥੱਲੇ ਰਹੂੰਗੀ, ਤੁਹਾਡਾ ਆਂਢ ਗੁਆਂਢ ਭੈਣ ਭਾਈ ਮੇਰੇ ਕੋਲ ਆਊਗਾ, ਮੈਨੂੰ ਤੁਰਦੀ ਫਿਰਦੀ ਨੂੰ ਦੇਖੂਗਾ ਤੇ ਮੈਨੂੰ ਕੰਮ ਕਰਦੀ ਨੂੰ ਵੀ ਦੇਖੂਗਾ, ਵੀ ਮੇਰੀ ਰਹਿائش ਥੱਲੇ ਕਰਵਾਈ ਜਾਵੇ। ਉਹਦੇ ਵਿੱਚ ਇਹੀ ਗੱਲਾਂ ਲਿਖੀਆਂ ਗਈਆਂ ਸੀ। ਇਹਨਾਂ ਨੇ ਜਦੋਂ ਹਫ਼ਤੇ ਬਾਅਦ ਮੈਨੂੰ ਲੈਣ ਗਏ ਆ, ਮੈਂ ਆਈ ਆ ਬਾਬਾ ਜੀ, ਸ਼ਾਮ ਨੂੰ ਇੱਥੇ ਆਈ ਆ, ਪਰ ਜਿ- ਜਿਉਂ ਦਾ ਤਿਉਂ ਹੀ ਸਾਰਾ ਕੁਝ ਪਿਆ ਸੀ। ਇਹਨਾਂ ਨੇ ਇਹ ਕਿਹਾ ਸੀਗਾ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਸਾਰੀ ਜਿਹੜੀ ਸੈਟਿੰਗ ਆ ਉਹ ਕਰ ਲਾਂਗੇ, ਵੀ ਤੈਨੂੰ ਇੱਕ ਹਫ਼ਤੇ ਬਾਅਦ ਲੈ ਜਾਂਗੇ। ਤੇ ਉਦੋਂ ਪਹਿਲਾਂ ਇਹ ਸਾਡੇ ਪਿੰਡ ਦੇ ਵਿੱਚ ਜਾ ਕੇ ਇਹਨਾਂ ਨੇ ਮੈਸੇਜ ਕਨਵੇ ਕੀਤੇ ਆ ਵੀ ਅਸੀਂ ਕੁੜੀ ਨੂੰ ਲਿਜਾਣਾ ਨਹੀਂ ਚਾਹੁੰਦੇ, ਵੀ ਕੁੜੀ ਚਾਹੇ ਤਾਂ ਕੁੜੀ ਨੂੰ ਆਪਦੇ ਕੋਲ ਰੱਖ ਲੇ ਤੇ ਨਹੀਂ ਕੁੜੀ ਨਾਲ ਤਾਂ ਅਸੀਂ ਨਿਮੇੜਨਾ ਹੀ ਆ, ਵੀ ਇਹਨੂੰ ਅਸੀਂ ਰੱਖਣਾ ਨਹੀਂ ਹੈਗਾ, ਵੀ ਬੱਚਾ ਜੇ ਰੱਖਣਾ ਚਾਹੁੰਦੀ ਆ ਤਾਂ ਰੱਖ ਸਕਦੀ ਆ, ਨਹੀਂ ਬੱਚਾ ਸਾਨੂੰ ਦੇ।
ਜੇ ਤਾਂ ਉਹਨਾਂ ਨੇ ਇੱਕ ਝੂਠ ਹੀ ਮਾਰਨਾ ਫਿਰ ਤਾਂ ਸਾਡੀ ਨਿਭਣੀ ਨਹੀਂ ਗਈ ਵੀ ਇਹ ਕਹਿੰਦੇ ਕੁੱਟ ਮਾਰ ਕਰੀ ਇੱਥੇ ਕਿੱਥੇ ਕਿਹਦਾ ਆਸ ਗੁਆਂਢ ਨੂੰ ਪਤਾ ਨਹੀਂ ਲੱਗਿਆ ਕਿਹਨੂੰ ਕੁੱਟ
ਜੇ ਆਪਾਂ ਪੁਰਾਣੀਆਂ ਗੱਲਾਂ ਨੂੰ ਛੱਡ ਕੇ ਜੇ ਆਪਾਂ
ਉਹ ਤਾਂ ਮੈਂ ਪਹਿਲਾਂ ਹੀ ਤੁਹਾਨੂੰ ਕਹਿ ਚੁੱਕਿਆ
ਕੁੱਟ ਹੀ ਸਾਡੀ ਕਰਵਾਤੀ ਉਹਨਾਂ ਨੇ।
ਇੱਕ ਮਿੰਟ।
ਹੁਣ ਇਹਨਾਂ ਦੀ ਜਿਹੜੀ ਮੈਰਿਜ ਹੋਈ ਹੋਈ ਆ ਇਹ ਮੁੰਡੇ ਦੀ, ਇਹਨਾਂ ਨੂੰ ਕੁੜੀ ਨੇ ਚਲੋ ਕਿਹਾ ਵੀ ਸੀਗਾ ਇਹਨਾਂ ਨੇ ਪਹਿਲਾਂ ਵੀ ਤੁਸੀਂ ਆ ਜਾਓ ਆ ਜਾਓ, ਇਹਨਾਂ ਨੇ ਨਹੀਂ ਆਏ, ਇਹਨਾਂ ਨੇ ਮੈਰਿਜ ਕਰਾ ਲਈ। ਹੁਣ ਮੈਰਿਜ ਕਰਾ ਲਈ, ਅਸੀਂ ਵਸਾਉਣ ਵਾਲੀ ਕੋਈ ਗੱਲ ਨਹੀਂ।
ਜਿੱਥੇ ਤੁਹਾਡਾ ਇਹਨਾਂ ਦਾ ਹਿੱਸਾ ਬਣਦਾ ਹੱਕ ਦੇਣ ਤੇ ਜ਼ਰੂਰ ਦਾ ਦੇਵਾਂਗੇ ਅਸੀਂ, ਪਰ ਬਸਣ ਵਾਲੀ ਗੱਲ ਇਹ ਰੱਖਣ, ਅਸੀਂ ਵਸਾਵਾਂਗੇ, ਕੋਈ ਚੱਕਰ ਨਹੀਂ। ਹੁਣ ਦੂਜਾ ਵੀ ਵਿਆਹ ਹੋਇਆ ਹੋਇਆ ਇਹਦਾ, ਹੁਣ ਉਹਨੂੰ ਵੀ ਨਹੀਂ ਇਹ ਛੱਡ ਸਕਦਾ, ਦੋ ਬੱਚੀਆਂ ਉਹਦੇ ਵੀ ਹੋ ਗਈਆਂ ਜੀ।
ਇੱਕ ਮਿੰਟ,
ਮੇਰੀ ਸੁਣੋ ਗੱਲ ਇੱਧਰ, ਤੁਹਾਡਾ ਜਿਹੜਾ ਧਰਮ ਆ, ਉਹਦੇ ਵਿੱਚ ਅਲਾਉਡ ਆ ਤੇ ਤਿੰਨ ਵਿਆਹ ਕਰਾ ਲਓ।
ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ।
ਅਸੀਂ ਐਂ ਨਹੀਂ ਕਹਿੰਦੇ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਤੂੰ ਪਹਿਲਾਂ ਦੂਜਾ ਤੇਰਾ ਵਿਆਹ ਵੀ ਛੱਡ, ਉਹਨੂੰ ਵੀ ਨਾਲ ਰੱਖ।
ਹਾਂਜੀ ਹਾਂਜੀ।
ਉਹਨੂੰ ਬਰਾਬਰ ਦਾ ਹਿੱਸਾ ਦੇ, ਇਹਨੂੰ ਵੀ।
ਹਾਂਜੀ ਹਾਂਜੀ।
ਦੋਹਾਂ ਨੂੰ ਭੈਣਾਂ ਬਣਾ ਕੇ ਭੈਣਾਂ ਬਣਾ ਕੇ ਰੱਖ, ਠੀਕ ਆ, ਆਪਦੇ ਬੱਚਿਆਂ ਨੂੰ।
ਦੋਨਾਂ ਨੂੰ ਬਰਾਬਰ ਦਾ ਹਿੱਸਾ ਦੇਣਾ ਹੈ।
ਇਹਨੂੰ ਇਹਨੂੰ ਵੀ ਤੇਰੀ ਧੀ ਆ।
ਹਾਂਜੀ ਹਾਂਜੀ।
ਠੀਕ ਆ, ਜਿਵੇਂ ਤੇਰੀ ਅਸਲੀ ਧੀ ਆ, ਠੀਕ ਆ, ਇਹਨੂੰ ਪਿਆਰ ਧੀ ਦਾ ਦੇ, ਜਿਹੜੀ ਗੱਲ ਆ, ਠੀਕ ਆ। ਤੁਹਾਡੀਆਂ ਸਾਰ ਜਿਹੜੀ ਪਿਛਲੀਆਂ ਗੱਲਾਂ ਨਿਬੇੜ ਕੇ ਤੂੰ ਵਸੇਬਾ ਕਰ।
ਠੀਕ ਹੈ ਜੀ।
ਠੀਕ ਆ, ਜੇ ਕੋਈ ਤੁਹਾਡੀ ਕੋਈ ਹੋਰ ਕੋਈ ਗੱਲਬਾਤ ਸਾਨੂੰ ਦੱਸ ਦਿਓ।
ਨਹੀਂ, ਹੁਣ ਇਹ ਕੋਰਟ ਦੇ ਵਿੱਚ ਕੇਸ ਚੱਲੀ ਜਾਂਦਾ।
ਪਹਿਲੇ ਵਿਆਹ ਦੀ ਹੱਕ ਤੇ ਪਹਿਲੇ ਨੰਬਰ ਤੇ ਇਹਦਾ ਵਾ, ਜਿਹੜੀ ਪਹਿਲੀ ਵਿਆਹ ਕੇ ਆਈ ਹੈ ਨਾ, ਹੱਕ ਉਹਦਾ ਹੀ ਬਣਦਾ। ਠੀਕ ਹੈ ਨਾ? ਜਿਹੜੀ ਪਹਿਲੀ ਵਿਆਹ ਕੇ ਆਈ ਹੈ ਹੁਣ
ਇਹਨਾਂ 'ਚ ਹੁੰਦਾ ਜੀ,
ਇਹਨਾਂ ਹੁੰਦਾ ਮਾਤਾ ਜੀ।
ਪਰ ਪਹਿਲੇ ਨੰਬਰ ਤੇ ਤਾਂ ਇਹੋ ਹੀ ਆਈ ਆ ਘਰ ਦੇ ਵਿੱਚ।
ਪਹਿਲਾਂ ਸਾਡੇ ਘਰੇ ਇਹ ਜੂਨੀਅਰ ਨਾਲ ਲੈ ਕੇ ਆਏ, ਠੀਕ ਹੈ, ਆਹ ਆਹ ਬੈਠਾ ਇੱਕ ਮੈਂ ਇੱਥੇ ਚੀਮਿਆਂ ਦਾ।
ਚਲੋ ਆਉਂਦੇ ਹੀ ਆ ਜੀ ਅਗਲਾ, ਵੀ ਨਿਬੜ ਜੇ ਕੋਈ ਸਿਰੇ ਲੱਗ ਜੇ ਗੱਲ ਹਨਾ।
ਠੀਕ ਹੈ ਨਾ? ਇਹ ਇੱਕ ਮਿੰਟ ਗੱਲ ਤਾਂ ਸੁਣ ਲਓ। ਉਦੋਂ ਮਰ ਕੇ ਪਿੰਡ ਦੀ ਇਹਦੀ ਪੰਚਾਇਤ ਇਹਨਾਂ ਕੋਲ ਭੇਜੀ, ਪਿੰਡ ਦੀ ਇਹਦੀ ਪੰਚਾਇਤ ਭੇਜੀ ਵੀ ਤੋੜ ਦਿਓ। ਫਿਰ ਸਾਡੇ ਪੱਚੀਆਂ ਪਿੰਡਾਂ ਦੀ ਕਮੇਟੀ ਬਣੀ ਵੀ ਹੈ ਮੁਸਲਮਾਨਾਂ ਦੀ, ਫਿਰ ਉਹ ਭੇਜੀ ਇਹਨਾਂ ਕੋਲੇ ਵੀ ਤੋੜ ਦਿਓ। ਫਿਰ ਆਹ ਨੰਬਰਦਾਰ ਬੈਠਾ ਆ ਆਦਮਪੁਰੇ ਦਾ, ਇਹਦੇ ਚੰਗੇ ਪਿੰਡਾਂ ਦੇ ਵਿੱਚ ਬਣੀ ਆ, ਫਿਰ ਇਹ ਗਿਆ। ਫਿਰ ਸਾਡੇ ਕੰਗਣ ਮੰਤਰੀ ਸੀਗਾ, ਫਿਰ ਉਹਦੇ ਬੰਦੇ ਭੇਜੇ ਅਸੀਂ ਵੀ ਸਾਨੂੰ ਤੋੜ ਦਿਓ। ਫਿਰ ਬੀਲੇ ਦਾ ਇੱਕ ਜਸਵੀਰ ਹੈਗਾ, ਉਹਨੂੰ ਭੇਜਿਆ ਸੀ ਵੀ ਤੋੜ ਦਿਓ। ਫਿਰ ਬਿਲੇ ਵਿੱਚ ਪੰਚਾਇਤ ਭੇਜੀ, ਫਿਰ ਅਸੀਂ ਨੱਥੋਵਾਲ ਦੀ ਪੰਚਾਇਤ ਭੇਜੀ।
ਬਾਬਾ
ਜਿਹੜੀਆਂ ਗੱਲਾਂ ਕਹਿ ਰਹੇ ਨੇ ਵੀ ਅਸੀਂ ਇੰਨੀਆਂ ਪੰਚਾਇਤਾਂ ਭੇਜੀਆਂ ਹੋਈਆਂ ਗੱਲਾਂ
ਬੰਦ ਕਰਾਂਗੇ।
ਜਿਹੜੇ ਵੀ ਬੰਦੇ ਇਹਨਾਂ ਨੇ ਭੇਜੇ ਉਹਦੇ ਵਿੱਚੋਂ ਪੰਜਾਹ ਪਰਸੈਂਟ ਸੱਚ ਆ। ਉਹ ਬੰਦਿਆਂ ਨੂੰ ਪੁੱਛਿਆ ਜਾਵੇ, ਅਸੀਂ ਕਿਸੇ ਨੂੰ ਵੀ ਜਵਾਬ ਨਹੀਂ ਦਿੱਤਾ ਸੀਗਾ ਵੀ ਉਹਨਾਂ ਨੂੰ ਬਿਠਾਓ ਜਿੱਥੇ ਮਰਜ਼ੀ, ਅਸੀਂ ਕੁੜੀ ਬਸਾਉਣੀ ਆ ਤਾਂ ਉੱਥੇ ਬਸਾਉਣੀ ਆ। ਜੇ ਇਹ ਵਿਆਹ ਕਰਾ, ਮੁੰਡਾ ਵਿਆਹ ਕਰਾ ਸਕਦਾ, ਵਿਆਹ ਕੁੜੀ ਵੀ ਕਰਾ ਸਕਦੀ ਸੀ, ਨਿਬੇੜ ਕੇ ਵਿਆਹ ਕਰ ਦਿੰਦੇ ਜੇ ਅਸੀਂ ਕਿਤੇ ਹੋਰ ਤੋਰ ਨਹੀਂ ਹੁੰਦੀ ਜਾਂ ਕੋਈ ਹੋਰ ਪੈਸੇ ਦਾ ਲਾਲਚ ਹੁੰਦਾ। ਅੱਜ ਤੱਕ ਨਾ ਤਾਂ ਇਹਨਾਂ ਨਾਲ ਪੈਸਿਆਂ ਦੀ ਗੱਲ ਕਰੀ ਆ। ਸਾਡਾ ਜਿਹੜਾ ਕੇਸ ਚੱਲਿਆ ਬਸੇਬੇ ਕਰਕੇ, ਜਿਹੜਾ ਇਹ ਜੇਲ੍ਹ ਦੀ ਗੱਲ ਕਰਦਾ, ਉਹ ਭੋਰਾ ਭਰ ਬੱਚੀ ਆ, ਪੌਣੇ ਨੌ ਸਾਲ ਪੌਣੇ ਦਸ ਸਾਲ ਦੀ ਆ, ਇੱਕ ਰੁਪਈਆ ਉਹਨੂੰ ਅੱਜ ਤੱਕ ਇਹਨੇ ਖਰਚੇ ਦਾ ਨਹੀਂ ਦਿੱਤਾ। ਉਹਨੂੰ ਪੁੱਛ ਲੈ ਕੁੜੀ ਨੂੰ ਵੀ ਪਿਓ ਤੇਰਾ ਕਿਹੜਾ ਤੇ ਤੇਰਾ ਦਾਦਾ ਕਿਹੜਾ ਜਾਂ ਤੇਰੀ ਦਾਦੀ ਕਿਹੜੀ ਆ। ਅੱਜ ਘਰ ਅਸੀਂ ਮਸਾ ਲੱਭਿਆ ਨਾ ਤੁਹਾਡੇ ਸਾਹਮਣੇ, ਆਪਾਂ ਤਿੰਨ ਗੇੜੇ ਦੇ ਆਏ, ਸਾਨੂੰ ਘਰ ਨਹੀਂ ਲੱਭਿਆ, ਇੰਨੇ ਟਾਈਮ ਬਾਅਦ ਅਸੀਂ ਇੱਥੇ ਆਏ ਆ। ਹਰੇਕ ਗੱਲ ਤੇ ਝੂਠ। ਜਿਹੜੀ ਸਾਡੇ ਕੋਲੇ ਰਿਪੋਰਟ ਆ ਸਾਰਾ ਰਿਟਰਨ ਦੇ ਵਿੱਚ ਪਿਆ। ਜਿਹੜਾ ਇਹ ਕਹਿੰਦੇ ਨੇ ਸਾਡਾ ਰਾਜੀਨਾਮਾ ਹੋ ਗਿਆ, ਉਹ ਸਾਰੇ ਜੱਜ ਸਾਹਿਬ ਦੇ ਆਰਡਰ ਹੈਗੇ ਨੇ ਆਪਣੇ ਕੋਲੇ। ਉੱਥੋਂ ਜੱਜ ਕੋਰਟ ਦੇ ਵਿੱਚ ਰਾਜੀਨਾਮਾ ਕਰਕੇ ਬਾਹਰ ਨਿਕਲ ਕੇ ਪਿਓ ਨੂੰ ਫੋਨ ਕਰਦਾ ਆਪਦੇ ਨੂੰ, ਕਹਿੰਦਾ ਵੀ ਐਂ ਕਰਕੇ ਰਾਜੀਨਾਮਾ ਹੋ ਗਿਆ। ਪਿਓ ਕਹਿੰਦਾ ਬਿਲਕੁਲ ਨਹੀਂ ਲੈ ਕੇ ਆਉਣੀ, ਉੱਥੋਂ ਭੱਜਿਆ ਬੱਸ ਚੜ੍ਹ ਕੇ। ਉਹ ਸਾਡੇ ਕੋਲੇ ਰਿਕਾਰਡ ਪਿਆ ਸਾਰਾ।
ਜਿਹੜੇ ਇਲਜ਼ਾਮ ਲਾਏ ਨੇ ਅਕਬਰ ਜੀ ਨੇ ਵੀ ਮੈਨੂੰ ਜੀ ਨੌ ਵਾਰੀ ਮੈਂ ਜੇਲ੍ਹ ਜਾ ਆਇਆ। ਨੌ ਵਾਰੀ ਜੇਲ੍ਹ ਜਾਣ ਦਾ ਕਾਰਨ ਕੀ ਹੈ? ਤੁਸੀਂ ਉਦੋਂ ਤੇ ਨਾ ਤਾਂ ਤੁਸੀਂ ਆਪਣੀ ਵਾਈਫ ਦਾ ਖਿਆਲ ਰੱਖਿਆ, ਨਾ ਤੁਸੀਂ ਆਪਣੀ ਬੇਟੀ ਦਾ ਖਿਆਲ ਰੱਖਿਆ। ਤੁਸੀਂ ਖਰਚੇ ਵਜੋਂ ਤੁਸੀਂ ਆਪ ਜ਼ਿੰਮੇਵਾਰ ਹੋ ਉਹਦੇ ਜੇਲ੍ਹ ਜਾਣ ਦੇ, ਕੋਈ ਹੋਰ ਜ਼ਿੰਮੇਵਾਰ ਨਹੀਂ ਹੈਗੇ ਤੁਸੀਂ। ਉਹਨਾਂ ਦੇ।
ਤੁਸੀਂ ਫਿਰ ਉਸ ਤੋਂ ਬਾਅਦ ਲਾਸਟ ਟਾਈਮ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਤੁਸੀਂ ਦੋਨੇ ਤਰ੍ਹਾਂ ਨੇ ਸਟੇਟਮੈਂਟਾਂ ਦਿੱਤੀਆਂ ਵੀ ਅਸੀਂ ਉਹ ਕਹਿੰਦੇ ਮੈਂ ਵਸਣ ਵਾਸਤੇ ਤਿਆਰ ਹਾਂ, ਵੀ ਮੈਂ ਘਰ ਵਸਾਉਣ ਵਾਸਤੇ ਤਿਆਰ ਹਾਂ, ਵੀ ਅਸੀਂ ਲੈ ਕੇ ਜਾਵਾਂਗੇ ਅਸੀਂ।
ਘਰ ਵਸਾਉਣ ਨੂੰ ਤਿਆਰ।
ਹੁਣ ਤਾਂ ਇਹਨਾਂ ਨਾਲ ਕੋਈ
ਤੁਸੀਂ ਸਟੇਟਮੈਂਟ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜੀ, ਹਾਂ ਸੁਣ ਲਓ ਪਹਿਲਾਂ ਜੇ ਮਾਤਾ ਰੱਖਦੇ ਹੋ। ਜਦੋਂ ਕੋਰਟ ਦੇ ਵਿੱਚ ਤੁਹਾਡੀਆਂ ਸਟੇਟਮੈਂਟਾਂ ਹੋ ਗਈਆਂ, ਉਸ ਤੋਂ ਬਾਅਦ ਤਾਂ ਕੋਈ ਰੌਲਾ ਨਹੀਂ, ਤੁਸੀਂ ਲੈ ਕੇ ਆਉਣਾ ਸੀਗਾ। ਇਹ ਵੇਟ ਕਰਦੇ ਰਹੇ ਤੁਹਾਡੀ, ਕਦੇ ਕਿਸੇ ਨੂੰ ਕਦੇ ਕਿਸੇ ਨੂੰ ਭੇਜਣ ਦੀ ਜ਼ਰੂਰਤ ਹੀ ਨਹੀਂ ਸੀ। ਤੁਸੀਂ ਕੋਰਟ ਦੇ ਵਿੱਚ ਸਟੇਟਮੈਂਟ ਦਿੱਤੀਆਂ ਹੈਗੀਆਂ ਨੇ ਤੇ ਤੁਸੀਂ ਉਹ ਉਹਦੇ ਮੁਤਾਬਕ ਦੋਨੇ ਧਿਰਾਂ ਪਾਬੰਦ ਸੀਗੀਆਂ, ਉਹ ਆਉਣ ਵਾਸਤੇ ਪਾਬੰਦ ਸੀਗੇ ਤੇ ਤੁਸੀਂ ਲਿਜਾਣ ਵਾਸਤੇ ਵੀ ਤੁਸੀਂ ਤੁਹਾਡਾ ਫਰਜ਼ ਬਣਦਾ ਸੀ ਵੀ ਤੁਸੀਂ ਤੁਸੀਂ ਦੋਨਾਂ ਤੁਸੀਂ ਆਪਦੇ ਬੱਚੇ ਨੂੰ ਤੇ ਉਹਨਾਂ ਨੂੰ ਤੁਸੀਂ ਇੱਜ਼ਤ ਨਾਲ ਲੈ ਕੇ ਆਉਂਦੇ। ਆਦਾ ਕੋਰਟ ਦਾ ਕਹਿਣਾ ਮੰਨਿਆ ਨਾ ਹੀ ਤੁਸੀਂ ਤੁਸੀਂ ਕਹਿੰਦੇ ਹੋ ਵੀ ਫਲਾਣੇ ਨੂੰ ਭੇਜਿਆ ਧਮਕੀ ਨੂੰ ਭੇਜਿਆ, ਕੌਣ ਕਿਸੇ ਦਾ ਕੋਈ ਕਹਿਣਾ ਮੰਨਦਾ ਹੁੰਦਾ? ਜਿੰਨੇ ਦੇਰ ਕੋਈ ਆਪਸ ਵਿੱਚ ਧਿਰਾਂ ਬੈਠਣ ਨਾ, ਬਹਿ ਕੇ ਗੱਲ ਨਾ ਕਰਨ, ਤੀਜੇ ਬੰਦੇ ਨੂੰ ਤਾਂ ਅਗਲਾ ਹੀ ਕਹਿੰਦਾ ਹੁੰਦਾ ਵੀ ਤੁਸੀਂ ਦੋਨੇ ਧਿਰਾਂ ਨੂੰ ਬਿਠਾਓ ਫੇਰ ਗੱਲ ਕਰੋ। ਇਸ ਕਰਕੇ ਮੈਂ ਤਾਂ ਇਹੀ ਬੇਨਤੀ ਕਰਦਾ ਕਿਉਂਕਿ ਦੋਨੇ ਧਿਰਾਂ ਪਹਿਲਾਂ ਐਗਰੀ ਹੋ ਗਈਆਂ ਲਾਸਟ ਟਾਈਮ, ਉਸ ਤੋਂ ਬਾਅਦ ਨਾ ਤਾਂ ਇਹ ਲੈਣ ਗਏ ਹੈਗੇ ਨੇ, ਨਾ ਹੀ ਕੋਈ ਇਹਨਾਂ ਨੇ ਇੱਕ ਪੈਸਾ ਵੀ ਆਪਦੀ ਬੱਚੀ ਨੂੰ ਜਾਂ ਉਹ ਕੀ ਆਪਦੀ ਵਾਈਫ ਨੂੰ ਦਿੱਤਾ ਹੈਗਾ, ਜਿਹਦਾ ਕਾਰਨ ਬਣਿਆ ਕੋਰਟ ਨੇ ਇਹਨਾਂ ਨੂੰ ਜੇਲ੍ਹ ਭੇਜਿਆ। ਇਹ ਆਪ ਜ਼ਿੰਮੇਵਾਰ ਨੇ, ਉਹਨਾਂ ਨੇ ਨਹੀਂ ਭੇਜਿਆ, ਉਹ ਬੇਟੀ ਨੇ ਨਹੀਂ ਭੇਜਿਆ ਹੈਗਾ, ਨਾ ਕਿ ਇਹਨਾਂ ਦੀ ਬੇਟੀ ਨੇ, ਨਾ ਵਾਈਫ ਨੇ, ਨਾ ਇਹਨਾਂ ਦੇ ਕਿਸੇ ਰਿਸ਼ਤੇਦਾਰ ਨੇ, ਸਹੁਰਿਆਂ ਕਣੀਓ ਕਿਸੇ ਨੇ ਜੇਲ੍ਹ ਨਹੀਂ ਭੇਜਿਆ। ਉਹ ਇਹ ਆਪ ਜ਼ਿੰਮੇਵਾਰ ਨੇ। ਇਹ ਕਹਿੰਦੇ ਵੀ ਨੌ ਵਾਰੀ ਜਾ ਆਇਆ, ਉਹ ਤਾਂ ਖਰਚੇ ਦੇ ਵਜੋਂ ਗਏ ਹੋ ਤੁਸੀਂ, ਜੇ ਖਰਚਾ ਦੇ ਦਿੰਦੇ ਕਾਹਦੇ ਵਾਸਤੇ ਜਾਂਦਾ ਸੀ? ਖਰਚੇ ਦਾ ਵੈਸੇ ਵੀ ਹੱਕ ਬਣਦਾ ਦੇਣ ਦਾ।
ਐਗਰੀ ਅੱਜ ਵੀ ਨਹੀਂ, ਐਗਰੀ ਅੱਜ ਵੀ ਨੇ।
ਹਾਂਜੀ ਹਾਂ, ਕਿੰਨਾ ਫਿਰ ਲੈ ਜਾਣ ਜੀ ਬਸ ਫਿਰ ਉਹਦਾ ਉਹਦਾ ਰਾਈਟ ਬਣਦਾ, ਅੱਜ ਵੀ ਰਾਈਟ ਬਣਦਾ ਉਹਨਾਂ ਦਾ, ਇੱਥੇ ਰਹਿਣ ਦਾ ਰਾਈਟ ਬਣਦਾ ਹੈਗਾ।
ਵਿੱਚ ਅੱਜ ਮੈਂ ਦੂਸਰੀ ਵਾਰ ਕੁੜੀ ਨੂੰ ਛੱਡਣ ਆਇਆ, ਜਿਨ੍ਹਾਂ ਨੇ ਸਾਨੂੰ ਘਰੇ ਵੜਨ ਤੇ ਇਹਨਾਂ ਨੇ ਇਲਜ਼ਾਮ ਲਾਇਆ, ਸਾਡੇ ਜਿੰਦੇ ਭੰਨੇ, ਸਾਡਾ ਇਹ ਕਰਿਆ, ਉਹਦੇ ਸਾਡੇ ਨਾਲ ਕੋਈ ਜੇ ਅਸੀਂ ਨਾ ਬਛਾਉਣਾ ਹੀ ਬਛਾਉਣ ਦੇ ਹੱਕ ਚ ਹੁੰਦੇ ਤਾਂ ਅਸੀਂ ਇਹਨਾਂ ਦੇ ਘਰੇ ਛੱਡਣ ਕੇ ਆਉਂਦੇ, ਅਸੀਂ ਇਹਨਾਂ ਦੇ ਪੈਰੀ ਹੱਥ ਲਾ ਕੇ ਕੁੜੀ ਨੂੰ ਛੱਡਣ ਆਏ ਸੀਗੇ।
ਸਾਡੇ ਕੋਲ ਸਬੂਤ ਇੱਥੇ ਦਿਖਾਓ।
ਇਹਨਾਂ ਨੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ, ਪ੍ਰਸ਼ਾਸਨ ਨੇ ਸੱਦਿਆ ਸਾਨੂੰ ਉੱਤੇ।
ਤੁਸੀਂ ਤੁਸੀਂ ਲੜਕੀ ਦੇ
ਮੈਂ ਡੈਡੀ ਆ ਕੁੜੀ ਦਾ। ਇਹਨਾਂ ਨੇ ਸਾਨੂੰ ਧੱਕੇ ਮਾਰ ਕੇ ਇੱਥੋਂ ਬਾਹਰ ਕੱਢਿਆ, ਸਾਡੀ ਬੇਇੱਜ਼ਤੀ ਕਰੀ, ਤਾਂ ਗਾਲਾਂ ਕੱਢੀਆਂ ਸਾਨੂੰ ਚਵਾਰੇ ਦੇ ਵਿੱਚ ਇਹਨਾਂ ਨੇ, ਪਿਓ ਪੁੱਤਾਂ ਨੇ।
ਸਾਡੇ ਕੋਲ ਸਬੂਤ ਹੈਗਾ, ਜਿੰਨੇ ਬੱਚੇ ਥੋੜਾ ਲੈ
ਉਹ ਕਹਿੰਦੇ ਸਾਡੇ ਨਾਲ ਵੀ ਨਹੀਂ।
ਫਿਰ ਦਿਖਾਓ, ਫਿਰ ਅਸੀਂ ਦਿਖਾਉਣੇ ਹੁਣ।
ਬਾਬਾ ਜੀ ਗੱਲ ਸੁਣੋ,
ਅਸੀਂ ਤਾਂ ਜਿੰਨੀ ਗੱਲ ਕਰੀ
ਵੀ ਤੁਹਾਨੂੰ ਇੱਕੋ ਹੀ ਗੱਲ ਕਹੀ ਸੀ ਵੀ ਸਾਰੀਆਂ ਗੱਲਾਂ ਪਿਛਲੀਆਂ ਮਤਲਬ ਟੋਆ ਪੱਟ ਕੇ ਦੱਬੋ, ਅੱਜ ਦੀ ਗੱਲ ਕਰੋ। ਅੱਜ ਅਸੀਂ ਕੁੜੀ ਨੂੰ ਛੱਡਣਾ ਆ, ਕੁੜੀ ਦਾ ਜਿਹੜਾ ਹੱਕ ਬਣਦਾ ਉਹ ਦਿਓ, ਬਸ ਦੂਜੀ ਗੱਲ ਨਹੀਂ ਸਾਡੀ।
ਦੂਜੀ ਗੱਲ ਤਿਆਰ ਹੋ ਜੀ ਵਸਾਉਣ ਨੂੰ?
ਸਾਡਾ ਤਾਂ ਕੋਰਟ 'ਚ ਕੇਸ ਚੱਲਦਾ, ਸਾਡੇ ਕੋਲ ਕੁਛ ਨਹੀਂ।
ਉਹ ਤਾਂ ਵਾਪਸ ਲੈਣਗੇ।
ਕਿੰਨੀ ਕਹਿ ਰਹੀ ਹੈ ਤੁਹਾਨੂੰ?
ਕੋਰਟ ਦੇ ਕੇਸ ਦਾ ਡੇਢ ਸੌ ਕੇਸ ਵਾਪਸ ਕਰਵਾਇਆ ਬਾਬਿਆਂ ਨੇ, ਡੇਢ ਸੌ ਕੇਸ
ਕਰਵਾਇਆ ਹੋਊਗਾ।
ਮੁੰਡਾ ਤਾਂ ਇਹ ਵਸਾਉਂਦੇ
ਮੇਰਾ ਵਿਆਹ ਕਰਵਾਇਆ ਵਾ।
ਵਿਆਹ ਕਰਵਾਇਆ ਤੁਸੀਂ ਤਾਂ ਪੰਜ ਪੰਜ ਵੀ ਕਰਾ ਲੈਂਦੇ ਹੋ।
ਤੇ ਫਿਰ ਜੇ ਆਉਂਦੀ ਨਹੀਂ ਫਿਰ
ਆਉਂਦੀ ਕਿਉਂ ਨਹੀਂ? ਆਟਾ ਸੀ ਲਈ
ਤੁਹਾਡੇ ਸਾਹਮਣੇ ਤਾਂ ਬੈਠੀ ਆ ਉਹ।
ਮੈਨੂੰ ਐਂ ਦੱਸ ਦਿਓ ਜੀ, ਇੰਨੇ ਬੰਦੇ ਬੈਠੇ ਹੋ ਵੀ ਔਰਤ ਨੂੰ ਕੋਈ ਆਪਦੇ ਘਰੋਂ ਕੱਢ ਦੂ? ਜ਼ਰੂਰਤ ਹੈ ਕਿਸੇ ਦੀ? ਦੱਸੋ।
ਵੀਰ ਮੇਰੇ ਤੋਂ
ਇੱਕ ਮਿੰਟ, ਇੱਕ ਇੱਕ ਮਿੰਟ, ਕੋਈ ਗੱਲ ਨਹੀਂ ਭਾਬੀ, ਤੂੰ ਹੁਣ
ਬੋਲ ਨਾ ਕੋਈ। ਇੱਕ ਮਿੰਟ ਵੀਰ ਜੀ, ਕੱਢੀਆਂ ਹੋਈਆਂ ਨੂੰ ਵਸਾ ਰਹੇ ਨੇ, ਜਿਹੜੀਆਂ ਕੱਢੀਆਂ ਹੋਈਆਂ ਕੱਢੀਆਂ ਹੋਈਆਂ ਨੇ ਜੀ।
ਕੋਈ ਕੱਢ ਨਹੀਂ, ਕੋਈ ਹੁਣ ਵੀ ਜੇ ਆ ਕੇ ਨਾ
ਸਾਢੇ ਸੱਤ ਸੌ ਪੁਰਾਣੀਆਂ ਕਾਹਨੂੰ ਸਾਡੇ
ਪੁਰਾਣੀਆਂ ਆਪਾਂ ਘਰ ਵਸਾਉਣ ਵਾਲੀ ਗੱਲ ਕਰਨੀ ਆ, ਆਪਾਂ ਨਾ ਕਿ ਆਪਾਂ ਤੋੜਨ ਵਾਲੀ।
ਤੁਸੀਂ ਕਹਿੰਦੇ ਔਰਤ ਨੂੰ ਜੀ ਕੋਈ ਆਪਦੇ ਘਰੋਂ ਕੱਢ ਨਹੀਂ ਸਕਦਾ।
ਹਾਂਜੀ ਸਰਪੰਚ ਸਾਹਿਬ ਜੀ, ਕਿਵੇਂ ਦੇਖਦੇ ਹੋ ਹੁਣ ਮੌਕੇ ਤੇ ਮੌਜੂਦਾ ਸਰਪੰਚ ਸਾਹਿਬ?
ਹਾਂਜੀ ਹਾਂਜੀ ਮੌਜੂਦਾ।
ਕਿਵੇਂ ਦੇਖਦੇ ਹੋ ਕੇਸ ਨੂੰ?
ਪਹਿਲੀ ਗੱਲ ਤਾਂ ਮੈਂ ਇਸ ਮਸਲੇ ਦੇ ਵਿੱਚ ਪਹਿਲੀ ਵਾਰ ਆਇਆ ਜੀ, ਪਹਿਲਾਂ ਮੈਨੂੰ ਕੋਈ ਇਸ ਗੱਲ ਦਾ ਪਤਾ ਨਹੀਂ ਗਾ ਜੀ।
ਚੁੱਪ ਜੀ
ਭਾਈ, ਚੁੱਪ ਹੋ ਜਾਓ। ਇੱਕ ਮਿੰਟ, ਇੱਕ ਮਿੰਟ ਬੇਟੇ।
ਪਹਿਲੀ ਵਾਰੀ ਆਇਆ ਜੀ। ਬਾਕੀ ਜਿਵੇਂ ਬਾਬਾ ਜੀ ਕਹਿ ਰਹੇ ਵੀ ਆਪਾਂ ਪਿਛਲਾ ਮੁੱਦਾ ਸਾਰਾ ਛੱਡੋ।
ਠੀਕ ਹੈ।
ਠੀਕ ਹੈ, ਹੁਣ ਆਪਾਂ ਨਵੇਂ ਮੁੱਦੇ ਤੇ ਗੱਲ ਕਰੋ। ਜੇ ਇਸ ਹਿਸਾਬ ਨਾਲ ਵੀ ਇਹਨਾਂ ਦੀ ਸੈਟਿੰਗ ਬਹਿੰਦੀ ਹੈ, ਚਲੋ ਵਿਆਹ ਉਹਨੇ ਕਰਾ ਲਿਆ ਮੁੰਡੇ ਨੇ, ਹਨਾ?
ਠੀਕ ਹੈ।
ਵੀ ਜੇ ਇਹਨਾਂ ਦੇ
ਚਲੋ ਉਹ ਤੇ ਵੀ ਸਹਿਮਤ ਹੋ ਗਏ ਸਾਰੇ ਵੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਤੇ ਜਿਵੇਂ ਉਸ ਹਿਸਾਬ ਨਾਲ ਦੋਨੇ ਪਰਿਵਾਰ ਸੈਟਿੰਗ ਕਰਦੇ, ਉਸ ਹਿਸਾਬ ਨਾਲ ਹੋਣਾ ਚਾਹੀਦਾ ਜੀ।
ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਮੌਕੇ ਦੇ ਸਰਪੰਚ ਹੋ।
ਅਸੀਂ ਤਾਂ ਬਸ ਇਹੀ ਚਾਹੁੰਦੇ ਜੀ, ਚਲ ਜੇ ਵਸਾਇਆ ਜਾਵੇ, ਜਿਵੇਂ ਇਹਨਾਂ ਦੇ ਇਹਨਾਂ ਨਾਲ ਗੱਲ ਕਰਨੀ ਪਊਗੀ ਇਹਨਾਂ ਦਾ।
ਨਹੀਂ, ਹੋਣਾ ਕੀ ਚਾਹੀਦਾ ਹੈਗਾ?
ਤੁਸੀਂ ਕੀ ਚਾਹੁੰਦੇ ਹੋ ਵੀ ਵਸਾਉਣੀ ਚਾਹੀਦੀ ਹੈ?
ਹੋਣਾ ਜੀ ਮੇਰੇ ਹਿਸਾਬ ਨਾਲ ਤਾਂ ਜਿਵੇਂ ਚਲ ਬੇਟੀ ਹੈਗੀ ਹੈ ਜੀ, ਬਰਾਬਰ ਦੀ ਹੋਈ ਵੀ ਆ, ਹੁਣ ਵੀ ਵਸਾਈ ਜਾਵੇ।
ਵਸਾਇਆ ਜਾਵੇ।
ਹਾਂਜੀ,
ਹਾਂਜੀ ਨੰਬਰਦਾਰ ਸਾਹਿਬ ਜੀ।
ਹਾਂਜੀ ਸਰ।
ਸ਼ੁਭ ਨਾਮ ਜੀ?
ਪ੍ਰੀਤਮ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਆਦਮਪੁਰਾ ਜੀ।
ਤੁਸੀਂ ਪਹਿਲਾਂ ਵੀ ਆਏ ਹੋ, ਚਲੋ ਪਹਿਲਾਂ ਤਾਂ ਬਾਬਾ ਜੀ ਕਹਿੰਦੇ ਛੱਡੋ, ਹੁਣ ਅੱਗੇ ਆਪਾਂ
ਪਹਿਲਾਂ ਵਾਲੀਆਂ ਗੱਲਾਂ ਤਾਂ ਅਸੀਂ ਵੀ ਆਏ, ਚਲੋ ਛੱਡੋ ਜੀ ਉਸ ਗੱਲ ਨੂੰ, ਜਿਵੇਂ ਬਾਬਾ ਜੀ ਕਹਿ ਰਹੇ ਆ ਕੋਈ ਨਹੀਂ ਸੈਟਿੰਗ ਹੁੰਦੀ ਹੈ ਤਾਂ ਇਹਨਾਂ ਦੀ ਬਹੁਤ ਵਧੀਆ ਗੱਲ ਹੈ, ਅਸੀਂ ਸਹਿਮਤ ਹਾਂ ਇਹਦੇ ਨਾਲ।
ਧੰਨਵਾਦ, ਧੰਨਵਾਦ।
ਬਿਲਕੁਲ।
ਜਥੇਦਾਰ ਸਾਹਿਬ ਜੀ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਪਿੱਛੇ ਹੋ ਗਈਆਂ ਗੱਲਾਂ ਉਹਨਾਂ ਨੂੰ ਛੱਡੋ, ਠੀਕ ਆ? ਵੀ ਨਵੇਂ ਸਿਰੋਂ ਆਪਣੀ ਜ਼ਿੰਦਗੀ ਸਵਾਰੋ ਤੇ ਆ ਬੱਚੇ ਦੇ ਕਨੀ ਦੇਖੇ। ਅਸੀਂ ਇਹ ਵੀ ਗੱਲ ਕਹਿੰਦੇ ਹੁਣ ਜਿਵੇਂ ਉਹ ਮੁੰਡਾ ਕਹਿ ਰਿਹਾ ਵੀ ਮੇਰਾ ਵਿਆਹ ਹੋ ਗਿਆ, ਉਹਨੂੰ ਵੀ ਨਾ ਰੱਖੇ ਬੀਬੀ ਨੂੰ। ਅਸੀਂ ਉਹਨੂੰ ਐਂ ਨਹੀਂ ਕਹਿੰਦੇ ਵੀ ਘਰੋਂ ਕੱਢੇ, ਉਹ ਵੀ ਰੱਖੇ। ਬਾਕੀ ਇਹਨਾਂ ਧਰਮ ਦੇ ਵਿੱਚ ਦੋ ਵਿਆਹ ਵੀ ਹੋ ਜਾਂਦੇ ਆ, ਤਿੰਨ ਵੀ ਹੋ ਜਾਂਦੇ ਨੇ, ਠੀਕ ਨਹੀਂ ਗੱਲ ਜੀ? ਸੱਤ ਦਾ ਸਾਨੂੰ ਪਤਾ, ਤਿੰਨ ਤੱਕ ਪਤਾ ਵੀ ਤਿੰਨ ਹੋ ਜਾਂਦੇ ਨੇ, ਠੀਕ ਹੈ। ਹੁਣ ਜਿਹੜੀਆਂ ਗੱਲਾਂ ਹੋ ਗਈਆਂ ਉਹਨਾਂ ਨੂੰ ਇੱਕ ਪਾਸੇ ਰੱਖ ਕੇ ਆਪਦੀ ਨਵੇਂ ਸਿਰੋਂ ਜ਼ਿੰਦਗੀ, ਨਾਲੇ ਬੱਚੀ ਦੀ ਪੜ੍ਹਾਈ ਦੇਖਣੀ ਦੇਖੋ, ਜਵਾਨ ਆ, ਕੱਲ੍ਹ ਨੂੰ ਚੌਂ ਸਾਲਾਂ ਨੂੰ ਵਿਆਹੁਣ ਵਾਲੀ ਹੋ ਜਾਗੇ, ਇਹਨੂੰ ਕਿੱਧਰ ਤੋਰਾਂਗੇ? ਤੇ ਭਵਿੱਖ ਨਹੀਂ ਤਾਂ ਦੇਖੋ ਤੁਸੀਂ।
ਕੁੜੀ ਸਾਨੂੰ ਛੱਡ ਦੇਣਾ ਤੇ ਲੈ ਜਾਂਦੇ ਆ।
ਅੱਛਾ,
ਦੇਖ ਸਕਦੇ ਹੋ ਦੋਸਤੋ।
ਕਿਹੜੀ ਗੱਲਾਂ ਕਰੀ ਜਾਂਦਾ ਪੂਰਾ ਜਵਾਕੜੀ ਨੂੰ ਛੱਡ ਦੋ ਕਿਉਂ?
ਕਿਵੇਂ ਕੀ ਗੱਲ ਕਰੀਏ
ਆਪਾਂ ਨੂੰ ਇਹ ਲੱਗਦਾ ਵੀ ਇਹਨਾਂ ਦੇ ਫਾਦਰ ਸਾਹਿਬ ਜਾਂ ਭਰਾ ਜੋ ਵੀ ਹੈ, ਇਹਨਾਂ ਨੂੰ ਛੱਡ ਕੇ ਆਪਾਂ ਸਿਰਫ ਮੁੰਡੇ ਤੇ ਕੁੜੀ ਨਾਲ ਗੱਲ ਕਰੀਏ, ਠੀਕ ਹੈ ਨਾ? ਕਿਉਂਕਿ ਜ਼ਿੰਦਗੀ ਇਹਨਾਂ ਨੇ ਬਸਰ ਕਰਨੀ ਹੈ, ਠੀਕ ਹੈ ਨਾ? ਜਿਹੜਾ ਫਸਾਦ ਆ ਉਹ ਇਹਨਾਂ ਦੋਨਾਂ ਦਾ ਹੈ, ਨਾ ਕਿ ਤੀਜੀ ਧਿਰ ਦਾ।
ਠੀਕ ਹੈ।
ਠੀਕ ਹੈ ਨਾ? ਹੁਣ ਅੱਜ ਕੱਲ੍ਹ ਛੋਟੇ ਛੋਟੇ ਬੱਚੇ ਆਪਾਂ ਦੇਖਦੇ ਹਾਂ ਵੀ ਜਿਹਦੀ ਅਠਾਰਾਂ ਸਾਲ ਤੋਂ ਉਮਰ ਲੰਘ ਜਾਂਦੀ, ਉਹ ਆਪਣਾ ਆਪ ਆਪ ਚੱਲ ਪਿਆ, ਠੀਕ ਹੈ ਨਾ?
ਆਪ ਹੀ ਚੱਲ ਪਿਆ ਕੰਮ।
ਉਹ ਫੈਸਲੇ ਲੈਣ ਦੇ ਆਪਦੇ ਉਹ ਜ਼ਿੰਮੇਵਾਰ ਨੇ, ਠੀਕ ਹੈ ਨਾ?
ਹਾਂ ਠੀਕ ਹੈ,
ਇਹ ਬਾਈ ਜੀ ਨੂੰ ਆਪਾਂ ਮੈਂ ਇੱਕ ਹੀ ਸਵਾਲ ਕਰੂੰਗਾ। ਬਾਈ ਜੀ, ਪਤਨੀ ਤੁਹਾਡੀ ਹੈ ਨਾ, ਬੇਟੀ ਤੁਹਾਡੀ ਹੈ, ਤੇ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿਓ, ਉਹਨਾਂ ਨੂੰ ਰੱਖੋ, ਠੀਕ ਹੈ ਜੀ? ਬਸ ਗੱਲ ਇੰਨੀ ਹੀ ਹੈ, ਠੀਕ ਹੈ ਨਾ? ਇਹਦੇ ਲਈ ਮਤਲਬ ਅਸੀਂ ਪੰਚਾਇਤ ਵੱਲੋਂ ਵੀ ਤੇ ਪੂਰੇ ਪਿੰਡ ਚੱਲਣ ਵਾਲ ਵੱਲੋਂ ਵੀ ਇਹੀ ਬੇਨਤੀ ਕਰਦੇ ਹਾਂ। ਅਸੀਂ ਦੇਖੋ ਧੀਆਂ ਦੇ ਘਰ ਵਸਾਉਣਾ ਚਾਹੁੰਦੇ ਹਾਂ, ਠੀਕ ਹੈ ਨਾ? ਕੋਰਟ ਰਾਹੀਂ ਕੋਰਟ ਰਾਹੀਂ ਦੇਖੋ, ਨਹੀਂ ਤੁਸੀਂ ਕੋਰਟ ਰਾਹੀਂ ਥੱਕ ਚੁੱਕੇ ਹੋ, ਠੀਕ ਹੈ ਨਾ? ਦੋਨੇ ਵੱਡੇ ਵੱਡੇ ਥੱਕ ਜਾਂਦੇ ਆ, ਕਿਉਂਕਿ ਕਹਿੰਦੇ ਨੇ ਚਿੱਟੇ ਕੋਟ ਤੇ ਕਾਲੇ ਕੋਟ ਤੋਂ ਬਚੋ, ਠੀਕ ਹੈ ਨਾ? ਤੇ ਹੁਣ ਆਪਾਂ ਉਹ ਥੱਕ ਹਾਰ ਕੇ ਮਤਲਬ ਆਏ ਹਾਂ ਇੱਥੇ, ਇੱਕ ਜਿਵੇਂ ਕਹਿੰਦੇ ਆ ਸਟੇਜ ਤੇ ਆਪਾਂ ਇਕੱਠੇ ਹੋਏ ਆ, ਤੇ ਇਹਦਾ ਸਾਡੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਹਾਡੇ ਹੱਥ 'ਚ ਹੀ ਆ ਸਾਰਾ ਕੁਝ, ਠੀਕ ਹੈ ਨਾ? ਉਹਨਾਂ ਨੇ ਵਿਆਹ ਨਹੀਂ ਕਰਾਇਆ, ਤੁਸੀਂ ਵਿਆਹ ਕਰਾ ਲਿਆ। ਜੇ ਤੁਹਾਡੇ ਧਰਮ 'ਚ ਹੈਗਾਗਾ ਇਹ ਅਲਾਉਡ ਹੈ ਤਾਂ ਸਾਨੂੰ ਉਹ 'ਚ ਕੋਈ ਪ੍ਰੋਬਲਮ ਨਹੀਂ, ਠੀਕ ਹੈ ਨਾ? ਉਹ ਬੇਟੀ ਨੂੰ ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ ਨਾ? ਉਹ ਤੁਹਾਡੀ ਮਤਲਬ ਪਤਨੀ ਹੈ, ਤੁਹਾਡੀ ਬੇਟੀ ਹੈ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿਓ, ਉਹਨਾਂ ਨੂੰ ਰੱਖੋ, ਠੀਕ ਹੈ?
ਸੱਤ ਸਾਲ ਹੋ ਗਏ।
ਕਿਰਪਾ ਕਰਕੇ ਬਾਪੂ ਜੀ, ਮੇਰੀ ਗੱਲ ਸੁਣੋ।
ਸੱਤ ਸਾਲ ਹੋਏ ਮੈਨੂੰ ਤੇ ਮੇਰੇ ਘਰ ਨੂੰ ਧੱਕੇ ਉਹਦੇ ਕਚਹਿਰੀਆਂ ਤੁਰੇ ਫਿਰਦੇ, ਸਾਡੀ ਕੋਈ ਗੱਲ ਹੀ ਨਹੀਂ
ਕੋਈ ਗੱਲ ਨਹੀਂ, ਜਿਹੜਾ ਮਕਾਨ ਇੱਕ ਮਿੰਟ, ਇੱਕ ਮਿੰਟ। ਇਹਨਾਂ ਨੂੰ ਜਿਹੜਾ ਮਕਾਨ ਇਹਨਾਂ ਦੇ ਹਿੱਸੇ 'ਚ ਆਉਂਦਾ, ਉਹ ਕੁੜੀ ਦਾ ਅੱਧਾ ਉਹਨੂੰ ਅੱਧ ਅੱਧ ਦੇ ਵਿੱਚ ਸ਼ਾਮਲ ਹੋ ਸਕਦੀ ਹੈ, ਕਿਉਂਕਿ ਜਿਹੜੀ ਦੂਜੀ ਆ ਔਰਤ ਆ, ਅੱਧਾ ਉਹਨੂੰ ਮਿਲੂਗਾ ਜੀ, ਅੱਧਾ ਉਹਨੂੰ ਮਿਲ ਸਕਦਾ ਵਾ, ਕੋਈ ਗੱਲ ਨਹੀਂ, ਉਹ ਅਸੀਂ ਦੇਵਾਂਗੇ।
ਉਹ ਤਾਂ ਕਹਿਤਾ ਬਾਬਾ ਜੀ ਨੇ।
ਹਾਂ, ਤਾਂ ਬੱਚੇ ਦਾ ਖਰਚ ਹੁੰਦਾ।
ਇਹ ਬਾਪੂ ਜੀ ਹੁਣ ਕਹਿ ਰਹੇ ਆ, ਜਦੋਂ ਤੁਸੀਂ ਵਿਆਹੁਣ ਗਏ ਸੀ, ਬੜੇ ਆਪਾਂ ਲਾ ਜਿਵੇਂ ਕਹਿੰਦਾ ਬੈਂਡ ਬਾਜੇ ਨਾਲ ਲਾ ਲਾ ਬੜੀਆਂ ਖੁਸ਼ੀਆਂ ਨਾਲ।
ਖੁਸ਼ੀ ਹੁੰਦੀ ਹੈ ਜੀ ਪੂਰੀ।
ਹੁਣ ਤੁਸੀਂ ਇਹ ਗੱਲ ਨਾ ਕਹੋ, ਮੇਰੀ ਬੇਨਤੀ ਆ, ਠੀਕ ਹੈ ਨਾ, ਵੀ ਇਹ ਗਲਤ ਗੱਲ ਆ ਵੀ ਜੇ ਤੁਹਾਡਾ ਬੱਚਿਆਂ ਬਾਰੇ ਸੋਚੋ, ਉਹਦੇ ਉਹਦਾ ਬੱਚੀ ਦਾ ਕੀ ਕਸੂਰ ਆ?
ਪੋਤੀ ਤੁਹਾਡੀ ਹੈ, ਤੁਹਾਡੇ ਖੂਨ ਹੈ।
ਤੂੰ ਆਪਦਾ ਘਰ ਵਸਾ ਲਿਆ, ਕੱਲ ਨੂੰ ਜੇ ਉਹਨੇ ਵੀ ਵਸਾ ਲਿਆ, ਉਹ ਵਿਚਾਰੀ ਮਾਰੀ ਗਈ ਨਾ।
ਉਹ ਉੱਧਰ ਦੀ ਨਾ ਹੁਣ ਅਸੀਂ ਤੁਹਾਨੂੰ ਸੁਣਾਉਂਦੇ ਆ ਜੀ ਬਠਿੰਡੇ ਜ਼ਿਲ੍ਹੇ 'ਚ ਬਾਕੀ ਤੁਸੀਂ ਕੁੜੀ ਦਾ ਬੋਲ ਸਕਦੇ।
ਕੀ ਲੱਗਦੀ ਹੈ ਕਿਸੇ ਦੀ?
ਇੱਕ ਮਿੰਟ ਭਾਈ, ਮੈਂ ਤੁਹਾਨੂੰ ਸੁਣਾਉਣਾ, ਛੋਟਾ ਛੋਟਾ ਜਿਹਾ ਮੈਟਰ ਸੁਣਾਉਣਾ ਜੀ।
ਮੈਟਰ ਸੁਣੋ।
ਉਹ ਥਾਣੇਦਾਰ ਵਾਲੀ ਵੀਡੀਓ ਦੇਖੀ ਹੋ ਤੁਸੀਂ, ਉਹ ਕੁੜੀ ਜਿਹੜੀ ਦੁਬਾਰੇ ਤੀਜੀ ਵਾਰੀ ਥਾਣੇਦਾਰ ਕਹਿੰਦਾ ਕੁੜੀ ਨੂੰ ਮੈਂ ਨਹੀਂ ਭੇਜਦਾ, ਕਹਿੰਦਾ ਉਹਨੇ ਉਹ ਕਿਸੇ ਦੇ ਬਹਿ ਗਈ ਜਾ ਕੇ ਵੀ ਬਾਪ ਬਦਲ ਲਿਆ।
ਹਾਂਜੀ, ਹਾਂਜੀ।
ਹਾਂ ਹਾਂ।
ਕਹਿੰਦਾ ਮੈਂ ਕਿਵੇਂ ਮੰਨ ਲਾਂ ਉਹ ਬਾਪ ਮੇਰੀ ਕੁੜੀ ਨੂੰ ਉਹ ਦੇਊ। ਹੁਣ ਇਹ ਕੁੜੀ ਉਹੀ ਗੱਲ ਹੋਊ ਤੁਹਾਡੇ ਨਾਲ, ਖੂਨ ਤਾਂ ਤੇਰੇ ਹੀ ਹੈ। ਹੁਣ ਉਹ ਹੋਰ ਬਹਿ ਗਈ ਕੁੜੀ ਨੂੰ, ਬਾਪ ਬਾਪ ਨਹੀਂ ਮਿਆਰ ਤੋਂ ਦੇ ਸਕਦਾ ਦੂਆ। ਅੱਜ ਕੱਲ੍ਹ ਦਾ ਦਸ ਦਸ ਬਾਰਾਂ ਬਾਰਾਂ ਸਾਲ ਦੀਆਂ ਕੁੜੀਆਂ ਨਾਲ ਕੀ ਹੋ ਰਿਹਾ, ਸਮਝ ਗਏ ਤੁਸੀਂ?
ਨਾਲੇ ਉਹ ਤਾਂ ਕੋਰਟਾਂ ਕਚਹਿਰੀ ਦੀ ਗੱਲ ਹੈ ਨਾ, ਕੋਰਟਾਂ ਦੇ ਮੁਤਾਬਕ ਤਾਂ ਤੁਹਾਨੂੰ ਇਹਨਾਂ ਨੇ ਇਹਨਾਂ ਨੇ ਬੇਦਖਲ ਕੀਤਾ ਪਿਆ ਹੈਗਾ।
ਇਹ ਥਾਣੇਦਾਰ ਦੀ ਗੱਲ ਸਾਬਤ ਹੋ ਗਈ।
ਇਹਦਾ ਜਿਵੇਂ ਕਹੀਏ ਬੋਲੇ, ਹੁਣ ਜੋ ਮਰਜ਼ੀ ਬੋਲੀ ਜਾਣ, ਹੁਣ ਚਾਹੇ ਕਹੀ ਜਾਣ ਵੀ ਅੱਜ ਹੱਕ 'ਚ ਬੇਦਖਲ ਵੀ ਕੀਤਾ ਪਿਆ ਇਹਨਾਂ ਨੇ, ਦੇਖੋ ਕੋਰਟਾਂ ਦੇ ਮੁਤਾਬਕ।
ਸਾਨੂੰ
ਤੇ ਤੁਸੀਂ ਬੋਲੋ, ਤੁਸੀਂ ਦੋ ਜਵਾਬ ਤੁਸੀਂ ਦੇਣਾ ਹੈ।
ਮੈਂ ਵੀ ਛੇ ਸਾਲ ਵੇਟ ਕੀਤੀ ਹੈ ਮਾਤਾ ਜੀ, ਇਹੀ ਗੱਲ ਕਰ ਜੇਲ੍ਹ ਦੇ ਵਿੱਚੋਂ ਆ ਕੇ ਮੈਂ ਇਹਨੂੰ ਕਹਿੰਦਾ ਰਿਹਾ ਵੀ ਮੈਂ ਜੇਲ੍ਹ ਦੇ ਵਿੱਚ ਜਿਹੜੇ ਕੇਸ ਦੇਖੇ ਵੀ ਉਹ ਧੀ ਬਗਾਨੀ ਕਿਸੇ ਦੀ ਕੋਈ ਨਹੀਂ ਲੱਗਦੀ, ਨਹੀਂ ਲੱਗਦੀ। ਮੈਂ ਇਹਦੇ ਨਾਲ ਰੋ ਪਿੱਟ ਕੇ ਇਹਦੇ ਨਾਲ ਗੱਲਾਂ ਕਰਦਾ ਰਿਹਾ। ਉਦੋਂ ਇਹ ਮੈਨੂੰ ਕਹਿੰਦੀ ਰਹੀ ਹੈ ਵੀ ਇਹ ਮੇਰੇ ਕੋਲ ਪੈਸਾ ਨਾ ਪੈਸਾ ਹੈਗਾ, ਬੱਚੇ ਨਾਲ ਬੱਚਾ ਹੈਗਾ। ਮੈਂ ਬੱਚੀ ਨੂੰ ਖਾਣ ਵਾਸਤੇ ਵੀ ਉੱਥੇ ਤਰੀਕ ਤੇ ਜਦੋਂ ਜਾਂਦਾ ਸੀ ਨਾ, ਮੈਂ ਲੈ ਕੇ ਜਾਂਦਾ ਸੀ ਵੀ ਕੋਈ ਨਾ ਕੋਈ ਖਾਣ ਨੂੰ, ਜੇ ਮੈਂ ਤਰੀਕ ਤੇ ਜਾਊਂ ਬੱਚੇ ਨੂੰ ਲੈ ਕੇ ਹੀ ਆਉਂਗਾ ਕੁਝ, ਮੈਂ ਲੈ ਕੇ ਤਾਂ ਨਹੀਂ ਆਉਂਦਾ।
ਉਹਦੀ ਹੱਕ ਬੰਦ, ਉਹਦੀ ਗਲਤੀ, ਇਹਦੀ ਗਲਤੀ ਕੱਢਾਂਗੇ, ਜਿਹਦੀ ਗਲਤੀ ਨਾ ਇਹਦੇ ਤੇਰੇ ਨਾਲ ਵੀ ਖੜੇ ਆਂ, ਇਹਦੀ ਗਲਤੀ ਇਹਦੀ ਕੱਢਾਂਗੇ ਅਸੀਂ, ਠੀਕ ਹੈ ਨਾ? ਪਰ ਦੁਬਾਰਾ ਕੋਈ ਲਾਂਭਾ ਨਾ ਤੇਰੇ ਵੱਲੋਂ ਆਵੇ, ਨਾ ਲਾਂਭਾ ਇਹਦੇ ਵੱਲੋਂ ਆਊਗਾ। ਜੇ ਇਹਦੇ ਵੱਲੋਂ ਕੋਈ ਗਲਤੀ ਕਰੂਗੀ, ਸਾਨੂੰ ਤੁਰੰਤ ਫੋਨ ਕਰੀ ਵੀਡੀਓ ਭੇਜ ਸਕਦਾ ਵੀ ਆਹ ਵੇਖੋ ਬਾਬਾ ਜੀ ਫੇਰ ਗਲਤੀ ਕਰਦੀ ਹੈ, ਠੀਕ ਹੈ ਨਾ? ਇੱਕ ਮੌਕਾ ਹੁਣ ਇਹਨੂੰ ਦੇ ਘਰ ਵਸਾਉਣ ਦਾ, ਠੀਕ ਹੈ?
ਹਾਂ ਭਾਈ, ਕੀ ਕਹਿਣਾ ਚਾਹੁੰਦੇ, ਕੀ ਕਹਿੰਦੇ ਸੀ ਤੁਸੀਂ?
ਬਾਬਾ ਜੀ, ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੈਂ ਜਿਵੇਂ ਮੇਰੇ ਦਿਓਰ ਸਾਹਿਬ ਨੇ ਕਿਹਾ ਵੀ ਉਹ ਕਹਿੰਦਾ ਵੀ ਅੱਧਾ ਹਿੱਸਾ ਮਿਲੂ, ਮੈਂ ਅੱਜ ਵੀ ਹਿੱਸੇ ਲੈਣ ਨਹੀਂ ਆਈ, ਮੈਂ ਸਿਰਫ ਬਸਣ ਆਈ ਹਾਂ। ਮੈਂ ਹਿੱਸੇ ਨਹੀਂ ਲੈਣੇ, ਮੈਂ ਬਸਣਾਗਾ। ਮੈਨੂੰ ਜਿਹੜੇ ਆ ਇਹਦੇ ਫਰਜ਼ ਨੇ, ਮੇਰੇ ਹਸਬੰਡ ਦੇ ਫਰਜ਼ ਨੇ ਬੱਚੇ ਪ੍ਰਤੀ, ਮੇਰੇ ਪ੍ਰਤੀ, ਉਹ ਨਿਭਾਵੇ। ਜੋ ਮੇਰੇ ਫਰਜ਼ ਨੇ ਉਹ ਮੈਂ ਨਿਭਾਉਣ ਲਈ ਤਿਆਰ ਹਾਂ ਤੇ ਨਿਭਾਉਂਦੀ ਆਈ ਵੀ ਹਾਂ ਤੇ ਨਿਭਾਉਂਗੀ।
ਠੀਕ ਹੈ ਜੀ। ਤੁਸੀਂ ਜੋਬ ਕਿਹੜੀ ਜੋਬ ਕਰਦੇ ਹੋ?
ਮੈਂ ਸਟਾਫ ਨਰਸ ਹਾਂ।
Staff nurse.
ਹਾਂਜੀ।
ਕਿੰਨੀ ਤਨਖਾਹ ਹੈ ਤੁਹਾਡੀ?
ਤਨਖਾਹ ਮੈਂ ਹਾਲੇ ਕੰਟਰੈਕਟ ਤੇ ਆਈ, ਸਿਰਫ ਸਾਢੇ ਚੌਦਾਂ ਹਜ਼ਾਰ ਤਨਖਾਹ ਮੇਰੀ ਬੱਚੇ ਨੂੰ।